ਹਰ ਚਮਕਦੀ ਚੀਜ਼ ਕਦੇ ਸੋਨਾ ਨਹੀਂ ਹੁੰਦੀ। ਹਰ ਚਮਕਦੀ ਚੀਜ਼ ਕਦੇ ਸੋਨਾ ਨਹੀਂ ਹੁੰਦੀ। ਪੁੱਤਰ ਹੋਏ ਬਿਮਾਰ, ਮਾਂ ਚੈਨ ਨਾਲ ਨਹੀਂ ਸੌਂਦੀ। ਬੇਗਾਨੇ ਪੁੱਤ ਦੀ ਤਰੱਕੀ ਨਾਲ ਜ਼ਿਆਦਾ ਖੁਸ਼ੀ ਨਹੀਂ ਹੁੰਦੀ। ਬੇਗਾਨੇ ਪੁੱਤ ਦੀ ਤਰੱਕੀ ਦੀ ਕਿਸੇ ਨੂੰ ਬਹੁਤੀ ਖੁਸ਼ੀ ਨਹੀਂ ਹੁੰਦੀ। ਹਰ ਸੱਸ ਨੂੰਹ ਲਈ ਮਾੜੀ ਨਹੀਂ ਹੁੰਦੀ। ਹਰ ਸੱਸ ਨੂੰਹ ਲਈ ਮਾੜੀ ਨਹੀਂ ਹੁੰਦੀ। ਹਰ ਚਮਕਦੀ ਚੀਜ਼ ਕਦੇ ਸੋਨਾ ਨਹੀਂ ਹੁੰਦੀ। ਹਰ ਚਮਕਦੀ ਚੀਜ਼ ਕਦੇ ਸੋਨਾ ਨਹੀਂ ਹੁੰਦੀ। ਪੁੱਤਰ ਹੋਏ ਬਿਮਾਰ, ਮਾਂ ਚੈਨ ਨਾਲ ਨਹੀਂ ਸੌਂਦੀ। ਬੇਗਾਨੇ ਪੁੱਤ ਦੀ ਤਰੱਕੀ ਦੀ ਬਹੁਤੀ ਖੁਸ਼ੀ ਨਹੀਂ ਹੁੰਦੀ। ਹਰ ਸੱਸ ਨੂੰਹ ਲਈ ਮਾੜੀ ਨਹੀਂ ਹੁੰਦੀ। ਹਰ ਸੱਸ ਨੂੰਹ ਲਈ ਮਾੜੀ ਨਹੀਂ ਹੁੰਦੀ।